ਲੋ ਵੀ ਦੋਸਤੋ, ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਬਾਬਿਓ, ਅੱਜ ਲੱਗੇ ਆਪਾਂ ਫੀਡ ਬਣਵਾਉਣ ਤੇ ਖਰੋੜ ਫੀਡ, ਤੇ ਸਾਡੇ ਏਰੀਆ ਦੇ ਵਿੱਚ ਮਸ਼ਹੂਰ ਆ, ਸਾਡੇ ਗਵਾਂਢੀ ਵੀ ਨੇ ਤੇ ਸਾਡੇ ਖੇਤ ਗਵਾਂਢੀ ਵੀ ਨੇ। ਤੇ ਅੱਜ ਆਪਾਂ ਲੈ ਕੇ ਆਏ ਟਰਾਲੀ ਵਿੱਚ ਦਾਣਾ ਰਲਾ ਕੇ। ਤੁਹਾਨੂੰ ਦੱਸਦੇ ਵੀ ਸਾਰੀਆਂ ਆਈਟਮਾਂ ਕੀ ਕੀ ਆਪਾਂ ਆਈਟਮਾਂ ਪਾਵਾਂਗੇ ਤੇ ਘਰੋਂ ਕੀ ਕੀ ਰਲਾ ਕੇ ਲਿਆਏ ਆ, ਤਾਂ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਤੇ ਬਾਬਿਓ, ਅੱਜ ਤੁਹਾਨੂੰ ਦੱਸਦਾ ਵੀ ਸਾਰਾ ਸਮਾਨ ਕੀ ਕੀ ਮਟੀਰੀਅਲ ਪਾਵਾਂਗੇ ਪਰਾਂ, ਜਿਵੇਂ ਵੜੇਵੇਂ ਵਾਲੀ ਮਸ਼ੀਨ ਹੋ ਗਈ, ਸੂਹ ਹੋ ਗਈ, ਮਿੱਠਾ ਸੋਡਾ ਹੋ ਗਿਆ, ਨੂਣ ਹੋ ਗਿਆ, ਕੀ ਕੀ ਕੁਝ ਪਾਵਾਂਗੇ। ਤੇ ਜਦੋਂ ਜਿਹੜਾ ਇੱਕ ਕੁਆਂਟਲ ਸੈਂਤੀ ਕਿਲੋ ਹੋ ਗਿਆ ਆਪਣਾ ਕਣਕ, ਜੌਂ ਤੇ ਮੱਕੀ, ਤੇ ਬਾਕੀ ਸਰੋਂ ਦੀ ਖਲ ਹੋ ਗਈ ਬਾਬਿਓ ਗਿਆਰਾਂ ਕਿਲੋ ਆ, ਗਿਆਰਾਂ ਕਿਲੋ ਸਰੋਂ ਦੀ ਖਲ ਆ। ਤੇ ਜਿਵੇਂ ਜੱਟੋ ਆਹ ਮਸ਼ੀਨ ਆ, ਤਾਂ ਇਹ ਮਿਕਸ ਮਤਲਬ ਦਾਣਾ ਪੀਹ ਕੇ ਮਿਕਸ ਸਾਰਾ ਇੱਥੋਂ ਪੱਖਾ ਉੱਪਰ ਜਾਂਦਾ, ਉਹ ਪੱਖਾ ਲੱਗਿਆ ਵਾ ਇੱਥੋਂ ਥੱਲੋਂ ਵਿੱਚ ਪਾ ਦਿੰਦੇ ਆ, ਤਾਂ ਪੱਖੇ ਨਾਲ ਉੱਪਰ ਨੂੰ ਵਗ ਜਾਂਦਾ, ਤਾਂ ਆਹ ਮਸ਼ੀਨ ਦੇ ਵਿੱਚ ਜਾ ਕੇ ਮਿਕਸ ਹੋ ਜਾਂਦਾ ਤੇ ਐਂਡਲਾ ਪ੍ਰੋਸੈਸ ਹੁੰਦਾ। ਤੇ ਪਰਾਂ ਬਾਈ ਉਹਨੀ ਪਾ ਰਹੇ ਨੇ। ਤੇ ਆਹ ਆ ਗਈ ਬਾਬੇ ਸਰੋਂ ਦੀ ਖਲ, ਤੇ ਸਰੋਂ ਦੀ ਖਲ ਇਹਦੇ ਵਿੱਚ ਗ੍ਰਾਈਂਡਰ ਲੱਗਿਆ ਵਾ, ਜਿਵੇਂ ਹੁਣ ਇਹ ਮੋਟੀ ਆ ਤਾਂ ਉਹਦੇ ਵਿੱਚ ਜਾ ਕੇ ਜਮੀ ਬਰੀਕ ਕਰ ਦੂਗੀ, ਤੇ ਉੱਪਰ ਜਾ ਕੇ ਇਹਦੇ ਵਿੱਚ ਗ੍ਰਾਈਂਡਰ ਦੇ ਨਾਲ ਪੀਹ ਕੇ ਉੱਪਰ ਇਹਦੇ ਵਿੱਚ ਵਗ ਜੂਗੀ, ਤਾਂ ਇਹਨੇ ਮਿਕਸ ਕਰ ਦੇਣਾ। ਤਾਂ ਇਧਰਲੇ ਪਾਸੇ ਪਹਿਲਾਂ ਹੀ ਬਰੀਕ ਹੋਇਆ ਹੋਇਆ ਸਮਾਨ। ਤੇ ਬਈ ਆਪਾਂ ਜਿਹੜਾ ਘਰ ਦਾ ਸਮਾਨ ਪਵਾ ਰਹੇ ਆ, ਜਿਵੇਂ ਘਰੇਲੂ ਹੋ ਗਿਆ ਆਪਣਾ ਇੱਕ ਸੌ ਅਠੱਤੀ ਕੁਆਂਟਲ ਦੇ ਵਿੱਚ ਆਪਣੀ ਕਣਕ ਆ ਗਈ, ਮੱਕੀ ਆ ਗਈ ਤੇ ਆਪਣਾ ਜੌਂ ਆ ਗਏ। ਉਹ ਮਿੱਤਰੋ ਆਪਣਾ ਇੱਕ ਸੌ ਅਠੱਤੀ ਕੁਆਂਟਲ ਅਨਾਜ ਹੋ ਗਿਆ। ਤੇ ਆਪਾਂ ਚੋਕਰ ਪਵਾਏ ਨੇ ਬਈ ਅਠਾਈ ਕਿਲੋ, ਸਰੋਂ ਦੀ ਪਾਪੜੀ ਆਪਣੀ ਘਰ ਦੀ ਸੀਗੀ ਗਿਆਰਾਂ ਕਿਲੋ, ਤੇ ਵੜੇਵਿਆਂ ਦੀ ਖਲ ਤੀਹ ਕਿਲੋ, ਸਾਬਤ ਵੜੇਵੇਂ ਤੀਹ ਕਿਲੋ, ਤੇ ਤਾਰਾ ਮੀਰਾ ਪੰਜ ਕਿਲੋ, ਸੋਈ ਚੂਰੀ ਤੀਹ ਕਿਲੋ, ਤੇ ਆਪਣਾ ਡੀ ਓ ਸੀ ਹੋ ਗਿਆ ਵੀਹ ਕਿਲੋ ਬਈ, ਤੇ ਆਇਓਡੀਨ ਨਮਕ ਹੋ ਗਿਆ ਛੇ ਕਿਲੋ ਜਿਹੜਾ ਆਪਾਂ ਨਮਕ ਯੂਜ਼ ਕਰਦੇ ਹਾਂ। ਤੇ ਬਈ ਆਪਣਾ ਮਿੱਠਾ ਸੋਡਾ ਦੋ ਕਿਲੋ। ਤੇ ਬਾਕੀ ਇਹ ਆ ਗਈਆਂ ਸਾਰੀਆਂ ਆਪਣੀਆਂ ਆਈਟਮਾਂ। ਤੇ ਬਈ ਆਹ ਆ ਗਿਆ ਆਪਣਾ ਚੋਕਰ, ਚੋਕਰ ਆ ਗਿਆ, ਤੇ ਜਿਹੜਾ ਆਪਣਾ ਅਠਾਈ ਕਿਲੋ ਚੋਕਰ ਆ ਗਿਆ, ਤੇ ਆਹ ਸਰੋਂ ਦੀ ਖਲ ਆ ਗਈ ਬਈ। ਤੇ ਤੇ ਕਿਸਾਨ ਭਰਾਵੋ, ਇਹ ਆ ਗਈ ਸੋਇਆ ਚੂਰੀ, ਤੇ ਇਹ ਕਿੰਨੇ ਕਿਲੋ ਆ ਜੀ? ਤੀਹ ਕਿਲੋ। ਤੇ ਇਹ ਆ ਗਈ ਸੋਇਆ ਚੂਰੀ ਜਿਹੜੀ ਕਿ ਤੀਹ ਕਿਲੋ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਸੋਇਆ ਚੂਰੀ ਆ ਗਈ ਤੀਹ ਕਿਲੋ। ਇਹ ਆ ਗਿਆ ਕਿਸਾਨ ਵੀਰੋ ਤਾਰਾ ਮੀਰਾ, ਪੰਜ ਕਿਲੋ ਤਾਰਾ ਮੀਰਾ। ਤੇ ਬਾਕੀ ਸਾਰੀਆਂ ਆਈਟਮਾਂ ਆਪਾਂ ਕਰੀ ਜਾਂਦੇ ਹਾਂ ਇਕੱਠੀਆਂ, ਤਾਂ ਤੁਹਾਨੂੰ ਬਾਅਦ ਚੋਂ ਦੱਸਦੇ ਹਾਂ, ਵੀਡੀਓ ਦੇ ਨਾਲ ਬਣੇ ਰਹੋ। ਤੇ ਦੋ ਕਿਲੋ ਭਰਾਵੋ ਆ ਗਿਆ ਸੋਡਾ, ਜਿਹੜਾ ਆਪਾਂ ਦੋ ਕਿਲੋ ਪਾ ਰਹੇ ਹਾਂ। ਤੇ ਇਹ ਆ ਗਿਆ ਸੋਡਾ। ਇਹ ਕੀ ਚੀਜ਼ ਆ ਗਈ? ਇਹ ਨਮਕ ਆ ਗਿਆ ਜੀ, ਜਿਹੜਾ ਆਪਣਾ ਨੂਣ ਪਾਉਂਦੇ ਆ। ਤਾਂ ਇਹ ਕਿੰਨੇ ਕਿਲੋ ਸੀਗਾ?
ਇਹ ਛੇ ਕਿਲੋ।
ਛੇ ਕਿਲੋ ਨੂਣ ਆ ਗਿਆ। ਇਹ ਸਿੰਪਲ ਹੀ ਨਮਕ ਹੁੰਦਾ?
ਨਾ, ਡਲੀ ਆ ਬਈ।
ਡਲੀ ਵਾਲਾ। ਤੇ ਇਹ ਬਾਬੇ ਆ ਗਿਆ ਡਲੀ ਵਾਲਾ ਨਮਕ ਛੇ ਕਿਲੋ, ਕੁੱਲ ਮਿਲਾ ਕੇ ਅੱਠ ਕਿਲੋ ਮਾਲ ਹੋ ਗਿਆ ਇਹ।
ਤੇ ਬਾਬੇ ਇਹ ਆ ਗਿਆ ਆਪਣੀ ਘਰੇਲੂ ਆਪਣੀ ਖਲ ਆ ਗਈ, ਜਿਹੜੀ ਆਪਣੀ ਸਰੋਂ ਦੀ ਖਲ ਹੁੰਦੀ ਆ, ਉਹ ਹੈਗੀ ਆ ਗਿਆਰਾਂ ਕਿਲੋ। ਤੇ ਪਾਪੜੀ ਵਾਲੀ ਇਹ ਮਤਲਬ ਇਹਦੇ ਗ੍ਰਾਈਂਡਰ ਦੇ ਵਿੱਚ ਜਾ ਕੇ ਬਰੀਕ ਹੋ ਜੂਗੀ। ਤਾਂ ਇਹ ਆ ਗਈ ਆਪਣੀ ਗਿਆਰਾਂ ਕਿਲੋ।
ਇਹ ਜਿੱਤੇ ਇਹ ਵੀ ਬਰੀਕ ਕਰਨੀ ਪਊਗੀ ਇੱਥੋਂ।
ਹਾਂ, ਗ੍ਰਾਈਂਡਰ 'ਚ ਨੂੰ ਬਰੀਕ ਹੋ ਜੂਗੀ। ਤੇ ਵੀਰੋ ਇਹ ਆ ਗਈ ਆਪਣੀ ਡੀ ਓ ਸੀ, ਜਿਹੜੀ ਪ੍ਰੋਟੀਨ ਦੇ ਤਰੀਕੇ ਨਾਲ ਕੰਮ ਕਰਦੀ ਆ। ਪ੍ਰੋਟੀਨ ਆ ਗਿਆ, ਮਤਲਬ ਦੁੱਧ ਦਾ ਕੰਮ ਇਹ ਨਹੀਂ ਚੱਕਣਾ। ਤਾਂ ਇਹ ਆ ਗਿਆ ਆਪਣਾ ਵੀਹ ਕਿਲੋ, ਤਾਂ ਵੀਹ ਕਿਲੋ ਆਪਣਾ ਪ੍ਰੋਟੀਨ ਆ ਗਿਆ, ਜਿਵੇਂ ਡੀ ਓ ਸੀ ਕਹਿ ਦਿੰਦੇ ਆ ਇਹਨੂੰ। ਤੇ ਇੱਕ ਸੋਇਆ ਡੀ ਓ ਸੀ ਹੁੰਦੀ ਆ, ਸੋਇਆ ਵਾਲੀ ਡੀ ਓ ਸੀ, ਉਹ ਕੰਮ ਜ਼ਿਆਦਾ ਕੰਮ ਤਕੜਾ ਹੁੰਦਾ। ਸਤਿ ਸ੍ਰੀ ਅਕਾਲ ਜੀ। ਮੈਂ ਕਹਿੰਦਾ ਤੁਹਾਨੂੰ ਬਲੌਗ ਦੇ ਵਿੱਚ ਲਵਾਂਗੇ ਨਾ, ਤੁਹਾਡੇ ਤਾਂ ਪੈਰੀਂ ਹੱਥ ਲਾਉਣ ਵਾਲਾ। ਲੋ ਵੀ ਦੋਸਤੋ, ਇਹ ਹੋ ਗਿਆ ਅਨਾਜ ਨੂੰ ਗ੍ਰਾਈਂਡ ਕਰਦਾ। ਜਿਵੇਂ ਆਪਣਾ ਘਰ ਦਾ ਮਿਕਸਚਰ ਸੀਗਾ ਉਹ ਆ ਸੀਗਾ, ਜਿਵੇਂ ਮੱਕੀ, ਜੌਂ ਤੇ ਕਣਕ, ਇਹ ਆਪਾਂ ਘਰੋਂ ਮਿਕਸ ਕਰਕੇ ਲਿਆਏ ਸੀਗੇ। ਤੇ ਬਾਕੀ ਇਹ ਚੀਜ਼ਾਂ ਜਿਹੜਾ ਮੋਟਾ ਅਨਾਜ ਹੁੰਦਾ ਉਹ ਸਾਰਾ ਇੱਧਰ ਨੂੰ ਗ੍ਰਾਈਂਡ ਹੁੰਦਾ ਆ ਮਸ਼ੀਨ ਦੇ ਵਿੱਚ ਨੂੰ। ਜਿਵੇਂ ਮੱਕੀ ਅਨਾਜ ਹੋ ਗਿਆ, ਜਿਵੇਂ ਕਣਕ ਹੋ ਗਈ, ਸਰ੍ਹੋਂ ਹੋ ਗਈ, ਇਹ ਸਾਰੀਆਂ ਚੀਜ਼ਾਂ ਇਹ ਗ੍ਰਾਈਂਡ ਕਰਦੀ ਆ। ਤੇ ਜਿਵੇਂ ਤੁਸੀਂ ਮੱਕੀ ਵਗੈਰਾ ਪਵਾਉਣੀ ਹੁੰਦੀ ਆ ਤਾਂ ਵੀਰੇ ਉਹਨਾਂ ਕੋਲ ਪਵਾ ਸਕਦੇ ਹੋ ਤੁਸੀਂ, ਬਾਈ ਉਹਨਾਂ ਕੋਲ। ਤਾਂ ਇਹ ਸਾਰਾ ਮੱਕੀ ਹੋ ਗਈ, ਡੀ ਓ ਸੀ ਹੋ ਗਈ, ਤੇ ਬੜੇਮਿਆਂ ਦੀ ਖਲ ਪਾਉਣੀ ਆ, ਜਿਹੜਾ ਕੋਈ ਮਰਜ਼ੀ ਪਾਉਣਾ ਤੁਸੀਂ ਬਾਈ ਉਹਨਾਂ ਤੋਂ ਸਾਰਾ। ਤੇ ਲੋ ਵੀ ਜੱਟੋ, ਉੱਪਰਲੇ ਪਾਸਿਓਂ ਸਾਰਾ ਸਮਾਨ ਮਤਲਬ ਵੀ ਸਾਰਾ ਚੀਜ਼ ਇੱਧਰੋਂ ਮਿਕਸ ਹੋਊਗੀ। ਜਿਹੜਾ ਗ੍ਰਾਈਂਡਰ ਹੋ ਜਾਂਦਾ ਤਾਂ ਸਾਰਾ ਇਹਦੇ ਵਿੱਚ ਜਾ ਕੇ ਸਾਰਾ ਕੁਝ ਮਿਕਸ ਹੋ ਜਾਂਦਾ। ਜਿਵੇਂ ਬੜੇਮਿਆਂ ਦੀ ਖਲ ਹੋ ਗਈ, ਬਾਕੀ ਸਰ੍ਹੋਂ ਹੋ ਗਈ, ਤਾਰਾ ਮੀਰਾ ਹੋ ਗਿਆ, ਨੂਣ ਹੋ ਗਿਆ, ਉਹ ਸਾਰੀ ਚੀਜ਼ਾਂ ਜਾ ਕੇ ਇਹਦੇ 'ਚ ਮਿਕਸ ਹੋਣਗੀਆਂ। ਤਾਂ ਬਾਈ ਉਹ ਨਹੀਂ ਕਰ ਰਹੇ ਨੇ ਇਹਦੇ ਵਿੱਚ। ਤੇ ਜਿਹੜਾ ਆਪਣਾ ਅਨਾਜ ਆ ਭਰਾਵੋ, ਉਹ ਇੱਧਰ ਮਤਲਬ ਮਿਕਸ ਹੋ ਕੇ ਇੱਧਰ ਆ ਰਿਹਾ ਪੂਰਾ ਗ੍ਰਾਈਂਡ ਹੋ ਕੇ ਚੰਗੀ ਤਰ੍ਹਾਂ। ਇੱਧਰੋਂ ਚੱਕੀ ਪੀਹ ਰਹੀ ਹੈ ਇਹਨੂੰ, ਤਾਂ ਇੱਧਰਲੇ ਪਾਸੇ ਪਰਾਂ ਤੋਂ ਪਾ ਰਿਹਾ ਬਾਈ, ਤੇ ਵਿੱਚ ਚੱਕੀ ਦੇ ਵਿੱਚ ਗ੍ਰਾਈਂਡ ਹੋ ਕੇ ਇੱਧਰ ਆ ਰਿਹਾ। ਤੇ ਬਾਕੀ ਬੜੇਵਿਆਂ ਦੀ ਖਲ ਆ ਗਈ, ਇਹ ਵੀ ਗ੍ਰਾਈਂਡ ਹੋਈ ਵੀ ਆ ਬੜੇਵਿਆਂ ਦੀ ਖਲ। ਤਾਂ ਇਹ ਤਿਆਰ ਆ ਮਤਲਬ ਵੀ ਮਿਕਸ ਹੋਣ ਵਾਸਤੇ, ਆਪਾਂ ਉਧਰਲੇ ਪਾਸੇ ਪਾਤੀ। ਤਾਂ ਬੜੇਵਿਆਂ ਦੀ ਖਲ ਸੀਗੀ ਜਿਹੜੀ, ਉਹ ਆਪਾਂ ਮਤਲਬ ਵੀਹ ਕਿਲੋ ਪਤਾ ਨਹੀਂ ਪੱਚੀ ਕਿਲੋ ਪਾਈ ਆ, ਉਹ ਪਰਚੀ ਪਰ ਲਿਖਿਆ ਵਾ ਵੀ ਕਿੰਨਾ। ਤਾਂ ਇਹ ਜੇ ਆਪਾਂ ਪੰਜਾਹ ਕਿਲੋ ਦਾ ਕੱਟਾ ਲੈਂਦੇ ਹਾਂ ਤਾਂ ਉੱਦਾਂ ਆਪਾਂ ਨੂੰ ਪੰਦਰਾਂ ਸੌ ਦਾ ਪੈਂਦਾ। ਨਾਲੇ ਸੋਇਆ ਦੀ ਖਲ ਆ ਇਹ। ਦੋਸਤੋ, ਇਹ ਆ ਗਈ ਸੋਇਆ ਦੀ ਖਲ, ਤੇ ਡੀ ਓ ਸੀ ਨਾਲੋਂ ਇਹ ਮਤਲਬ ਵੱਧ ਕੰਮ ਕਰਦੀ ਆ, ਤੇ ਦੁੱਧ ਦੇ ਵਿੱਚ ਬਹੁਤ ਮਤਲਬ ਮਿਲਕ ਪ੍ਰੋਡਕਸ਼ਨ ਜ਼ਿਆਦਾ ਆ ਇਹਦੀ ਸੋਇਆ ਦੀ ਖਲ ਦੀ ਡੀ ਓ ਸੀ ਨਾਲੋਂ, ਤਾਂ ਇਹਦੇ ਬੈਨੀਫਿਟ ਬਹੁਤ ਨੇ। ਤਾਂ ਇਹ ਆ ਗਈ ਸੋਇਆ ਦੀ ਖਲ। ਤਾਂ ਭਰਾਵੋ ਵੀਹ ਕਿਲੋ ਆ ਗਈ ਸੋਇਆ ਦੀ ਖਲ, ਡੀ ਓ ਸੀ ਨਾਲੋਂ ਸੋਇਆ ਦੀ ਖਲ ਵਧੀਆ, ਤਾਂ ਉਹ ਪਾ ਰਹੇ ਆ ਵੀਹ ਕਿਲੋ। ਤੇ ਲੋ ਵੀ ਮਿੱਤਰੋ, ਆਪਣੀ ਬਣ ਕੇ ਖਲ ਤਿਆਰ ਆ ਫੀਡ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬੜੇਮਿਆਂ ਦੀ ਖਲ, ਬਾਕੀ ਸਾਰਾ ਕੁਝ ਇਹ ਪੈ ਗਿਆ, ਡੀ ਓ ਸੀ ਪੈ ਗਿਆ, ਹੋਰ ਸਾਰੇ ਸਮਾਨ ਪੱਤਾ ਇਹਦੇ 'ਚ ਪੈ ਗਿਆ।
ਤੋਂ ਤੁਸੀਂ ਫੀਡ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀ ਕੁਆਲਿਟੀ ਕਿੰਨੀ ਵਧੀਆ, ਮਤਲਬ ਵੀ ਪੂਰਾ ਐਨ ਗੱਲਬਾਤ ਇਹਦੀ ਬਣ ਗਈ। ਸਾਰਾ ਮਾਲ ਗ੍ਰਾਈਂਡ ਹੋ ਗਿਆ ਤੇ ਬਾਕੀ ਬਣ ਕੇ ਆਪਣੀ ਫੀਡ ਤਿਆਰ ਆ। ਮਤਲਬ ਵੀ ਤਕਰੀਬਨ ਆਪਣਾ ਤਿੰਨ ਕੁਆਂਟਲ ਮਾਲ ਬਣ ਗਿਆ ਤੇ ਡੇਢ ਕੁਆਂਟਲ ਆਪਣਾ ਅਨਾਜ ਹੋ ਗਿਆ ਤੇ ਡੇਢ ਕੁਆਂਟਲ ਆਪਾਂ ਮੁੱਲ ਲੈ ਕੇ, ਜਿਵੇਂ ਸਾਰਾ ਸੋਇਆਬੀਨ ਦੀ ਖਲ ਹੋ ਗਈ ਤੇ ਬਾਕੀ ਨੂਣ ਵਗੈਰਾ ਹੋ ਗਿਆ, ਖਲ ਹੋ ਗਈ, ਸਰੋਂ ਦੀ ਖਲ ਹੋ ਗਈ ਤੇ ਤਾਰਾ ਮੀਰਾ ਹੋ ਗਿਆ, ਬਾਕੀ ਵੜੇਵਿਆਂ ਦੀ ਖਲ ਹੋ ਗਈ। ਇਹ ਸਾਰਾ ਸਮਾਨ ਆਪਾਂ ਐਡ ਆਨ ਕਰਿਆ ਸੀਗਾ, ਤਾਂ ਡੇਢ ਕੁਆਂਟਲ ਮਾਲ ਇਹ ਹੋ ਗਿਆ ਬਈ। ਤਾਂ ਇਹਨਾਂ ਦੀ ਮਿੱਤਰੋ ਫੀਡ ਫੈਕਟਰੀ ਆ ਗਈ, ਪਿੰਡ ਕਸਿਆਣਾ, ਜ਼ਿਲ੍ਹਾ ਪਟਿਆਲਾ। ਤੇ ਜਿਹੜਾ ਇਹਨਾਂ ਦਾ ਨੇਮ ਬੈਚ ਆ ਗਿਆ, ਉਹ ਖਰੋੜ ਕੈਟਲ ਫੀਡ ਆ ਗਿਆ। ਤੇ ਇੱਥੇ ਬਈ ਸਾਡੇ ਏਰੀਏ ਦੇ ਵਿੱਚ ਤਾਂ ਪੂਰਾ ਮਸ਼ਹੂਰ ਆ ਮਤਲਬ ਕੰਮ। ਤੇ ਆਪਣੇ ਗਵਾਂਢੀ ਨੇ, ਖੇਤ ਦੇ ਗਵਾਂਢੀ ਵੀ ਨੇ, ਤਾਂ ਉੱਦਾਂ ਵੀ ਆਪਣਾ ਸਾਰੇ ਹੀ ਗੱਲਬਾਤ ਓਕੇ ਆ। ਤੇ ਗ੍ਰਾਈਂਡਰ ਦੇ ਵਿੱਚੋਂ ਸਮਾਨ ਨਿਕਲ ਗਿਆ ਸਾਰਾ ਤਕਰੀਬਨ। ਤੋਂ ਆਪਣੀ ਫੀਡ ਬਣ ਕੇ ਤਿਆਰ ਆ। ਤਕਰੀਬਨ ਆਪਾਂ ਨੂੰ ਅੱਧਾ ਘੰਟਾ ਵੀ ਨਹੀਂ ਲੱਗਿਆ ਹੈਗਾ, ਤਾਂ ਅੱਧੇ ਘੰਟੇ ਦੇ ਵਿੱਚ ਆਪਣੀ ਫੀਡ ਬਣ ਕੇ ਤਿਆਰ ਆ। ਤੇ ਦੋਸਤੋ, ਇਹ ਆ ਗਿਆ ਖਰੋੜ ਕੈਟਲ ਫੀਡ ਦਾ, ਇਹ ਆ ਗਿਆ ਸਾਢੇ ਤੇਰਾਂ ਸੌ ਦਾ ਬੈਗ ਤੇ ਇਹ ਆ ਗਿਆ ਸਾਢੇ ਪੰਦਰਾਂ ਸੌ ਦਾ। ਤੇ ਮਤਲਬ ਵੀ ਇਹਦੇ ਵਿੱਚ ਮਤਲਬ ਅੰਤਰ ਮਤਲਬ ਆ ਜਾਂਦਾ ਵੀ ਡੀਓਸੀ ਦਾ ਫਰਕ ਪੈ ਜਾਂਦਾ ਤੇ ਇਹਦੇ ਵਿੱਚ ਸੋਇਆਬੀਨ ਦਾ। ਹਾਂ, ਲੋ ਵੀ ਕਿਸਾਨ ਵੀਰੋ, ਇਹ ਆ ਗਏ ਤਿੰਨ ਇਹਨਾਂ ਦੇ ਖਰੋੜ ਕੈਟਲ ਫੀਡ ਦੇ। ਤਾਂ ਆ ਗਿਆ ਸਾਢੇ ਬਾਰਾਂ ਸੌ ਵਾਲੀ ਪੈਕਿੰਗ ਪਹਿਲੀ, ਤੇ ਦੂਜੇ ਨੰਬਰ ਵਾਲੀ ਆ ਗਈ ਵਿਚਾਲ ਦੀ ਤਾਂ ਸਾਢੇ ਤੇਰਾਂ ਸੌ ਵਾਲੀ, ਤੇ ਦੂਜੀ ਆ ਗਈ ਮਿੱਤਰੋ ਲਾਸਟ ਵਾਲੀ ਪਲੱਸ ਵਾਲੀ ਸਪੈਸ਼ਲ ਪਲੱਸ, ਤਾਂ ਇਹ ਆ ਜਾਂਦੀ ਆ ਸਾਢੇ ਪੰਦਰਾਂ ਸੌ ਦੀ ਪੈਕਿੰਗ। ਤੇ ਮਿੱਤਰੋ, ਇਹ ਆ ਗਏ ਤਿੰਨ ਮਤਲਬ ਵੀ ਇਹਨਾਂ ਦੀਆਂ ਫੀ cattle feed, Kharor cattle feed. ਤੇ ਇਹ ਹੈਗੀ ਆ ਯੂਰੀਆ ਰਹਿਤ ਆ ਮਿੱਤਰੋ, ਬਾਕੀ ਸਾਰਿਆਂ 'ਚ ਦੇਸੀ ਸਮਾਨ ਆ ਪਾਇਆ, ਘਰੇਲੂ ਸਮਾਨ ਆ। ਪਰਚੀ ਤੇ ਤੁਸੀਂ ਦੇਖ ਲਿਆ। ਤੇ ਅੱਕੀ ਅੱਜ ਦੀ ਕਿਵੇਂ ਲੱਗੀ ਤੁਹਾਨੂੰ ਵੀਡੀਓ, ਉਹ ਤੁਸੀਂ ਲਾਈਕ ਕਮੈਂਟ ਕਰਕੇ ਦੱਸ ਦਿਓ।